ਮੈਂ ਤਾਂ ਸੇਬ ਕੋਈ ਪ੍ਰੋਜੈਕਟ ਕੀਤਾ ਬਹੁਤ ਬਹੁਤ ਸ਼ਰਤਾਂ ਤੇ ਪੰਜਾਬੀ ਯੂਨੀਵਰਸਿਟੀ ਦੇ ਨਾਮ ਦੀ ਦਸਤਾਵੇਜ਼ ਦੇਖੋ ਚੇਅਰ ਜਾ ਕੇ ਕਰੋ ਜਾ ਕੇ ਜੋ ਕੰਮ ਕਰਾ ਮਿਲਦਾ ਕੋਈ ਪੀਜੀ ਨੂੰ ਨੋਟ ਕਰਾਈ ਜਾਂਦੇ ਆ ਕੋਈ 6000 ਕੋਈ 7000 ਆਪਣੀ ਯੂਨੀਵਰਸਿਟੀ ਦੇ ਮਲਾਜਮ ਕਿਸੀ ਖੋਲੀ ਬੈਠੇ ਆ ਔਰ ਉਹ ਪਲਾਸਟਿਕ ਹੈ ਲੈਣੇ ਆ ਫਲਾਨੇ ਪੀਜੀ ਚਾਜੋ ਫਲਾਨੇ ਚਾਜੋ ਆਪਣੇ ਕੋਲ ਉਹ ਆਪਸ਼ਨ ਹੈ ਜਿਹੜੀ ਹੈ ਤਾਂ ਨਹੀਂ ਕਿ ਅਸੀਂ ਇਕੱਲੇ ਤੁਹਾਨੂੰ ਅਸੀਂ 100 ਤੋਂ ਤੁਹਾਨੂੰ ਨਾਲ ਹੀ ਗੱਲ ਕੀਤੀ ਹਾਲੇ ਛੋਟੀ ਨਾਲ ਦੀ ਕੀਤੀ ਹੋਈ ਆ ਹੁਣ ਵੀ ਕਰਾਂਗੇ ਉਹ ਜਿਹੜੀ ਮਾਤਾ ਦੇਖਤਾ ਉਸ ਲਰਨਿੰਗ ਮੈਨਜਮੈਂਟ ਹੋਣੀ ਹੈ

ਲੈ ਤਾਂ ਇਹ ਜਣਾ ਬੋਲਦਾ ਇਹ ਵੀ ਇਹਨੇ ਕਿਹਾ ਨਹੀਂ ਬੋਲਦਾ ਉਹ ਤੋਂ ਬੱਟੇ ਗੰਟੀ ਦੇ ਮੇਰਾ ਨਾਮ ਸਮਨਦੀਪ ਕੌਰ ਆ ਅ ਕਿਉਂਕਿ ਜੇ ਇੱਥੇ ਸਾਡਾ ਪ੍ਰੋਟੈਸਟ ਚੱਲ ਰਿਹਾ ਸਾਡਾ ਹੌਸਟਲ ਅੰਬੇਦਕਰ ਆ ਇਹ ਸਾਰੀਆਂ ਕੁੜੀਆਂ ਅੰਬੇਦਕਰ ਹੌਸਟਲ ਦੀਆਂ ਨੇ ਅਸੀਂ ਪਰਸੋਂ ਅੰਬੇਦਕਰ ਹੌਸਟਲ ਦੇ ਵਿੱਚ ਸਟੂਡੈਂਟਾਂ ਨੇ ਮਿਲ ਕੇ ਇਕੱਤਰਨਾ ਲਾਇਆ ਸੀਗਾ ਜਿਹਦੇ ਵਿੱਚ ਕੀ ਸੀਗੀਆਂ ਸਾਡੀਆਂ ਮੰਗਾਂ ਹੌਸਟਲ ਦੀਆਂ ਜਿਵੇਂ ਸਾਡੇ ਪਾਣੀ ਦਾ ਪ੍ਰਬੰਧ ਨਹੀਂ ਖਾਣੇ ਦਾ ਪ੍ਰਬੰਧ ਨਹੀਂ ਵਿੱਚ ਸੁਣਦਾ ਰਿਹਾ ਜਾਂ ਖਾਣਾ ਵਧੀਆ ਨਹੀਂ ਹੁੰਦਾ ਕਈ ਵਾਰੀ ਖੱਟਾ ਹੁੰਦਾ ਡੇਲੀ ਸਾਡੇ ਹੌਸਟਲ ਦੇ ਵਿੱਚ ਐਂਬੂਲੈਂਸ ਆਉਂਦੀ ਆ ਤੇ ਜਿਹੜੀ ਸਾਡੇ ਹੌਸਟਲ ਦੀ ਕੰਸਟ੍ਰਕਸ਼ਨ ਹੋਈ ਉਹੋ ਜੀ ਆ ਕਿ 5-5 ਕਿਲੋ ਦੇ ਜਿਹੜੇ ਬੱਟੇ ਆ ਉਹ ਡਿੱਗ ਪੈਂਦੇ ਆ ਵਾਸ਼ਰੂਮਾਂ ਦੀ ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈਗਾਗਾ ਤਾਂ ਸਾਡੀਆਂ ਇੱਕ ਇੱਕ ਰੂਮ ਦੇ ਵਿੱਚ ਦੋ ਕੁੜੀਆਂ ਦੀ ਅਲਾਟਮੈਂਟ ਆ ਤਿੰਨ ਪਾ ਰਹੇ ਆ ਸੀਸੀ ਵਿੰਡ ਦੇ ਵਿੱਚ ਇੱਕ ਰੂਮ ਦੇ ਵਿੱਚ ਅੱਠ ਕੁੜੀਆਂ ਦੀ ਅਲਾਟਮੈਂਟ ਆ ਉਹਦੇ ਚ 28-28 ਕੁੜੀਆਂ ਪਾ ਰਹੇ ਆ ਤਾਂ ਅਸੀਂ ਉਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਅਸੀਂ ਕੱਟ ਕੀਤਾ ਸੀ ਉੱਥੇ ਡੀਨ ਮੈਡਮ ਆਏ ਉਹਨਾਂ ਨੇ ਇਨਸਪੈਕਸ਼ਨ ਕੀਤੀ ਹੌਸਟਲ ਚੈੱਕ ਕੀਤਾ ਵਾਸ਼ਰੂਮ ਚੈੱਕ ਕੀਤੇ ਮੈਸ ਚੈੱਕ ਕੀਤੀ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ ਅੱਜ 10 ਵਜੇ ਦਾ ਪਰ ਅੱਜ ਜਦੋਂ ਅਸੀਂ 10 ਵਜੇ ਆਏ ਇੱਥੇ ਬਹੁਤ ਸ਼ਾਂਤੀਪੂਰਵਕ ਆਏ ਅਸੀਂ ਆ ਕੇ ਇੱਥੇ ਬੈਠੇ ਅਸੀਂ ਪ੍ਰੋਵੋਸਟਰ ਸਾਹ ਨਾਲ ਗੱਲ ਕੀਤੀ ਉਹਨਾਂ ਨੇ ਗੱਲਾਂ ਦਾ ਗੋਲਮੋਲ ਕਰਤਾ 11:30 ਤੱਕ 10 ਤੋਂ ਲੈ ਕੇ ਅਸੀਂ ਬੈਠੇ ਰਹੇ ਪਰ ਸਾਡਾ ਕੋਈ ਵੀ ਹੱਲ ਨਹੀਂ ਕੀਤਾ ਡੀਨ ਮੈਡਮ ਨੂੰ ਕਾਲ ਕੀਤੀ ਅਸੀਂ ਅੱਗੇ ਸੀਗੇ ਡੀਨ ਮੈਡਮ ਕਹਿੰਦੇ ਵੀ ਮੈਂ ਆ ਨਹੀਂ ਸਕਦੀ ਆ ਇਹ ਹਾਲ ਜਦੋਂ ਤੋਂ ਅਸੀਂ ਆਏ ਆ ਮੈਨੂੰ 2 ਸਾਲ ਹੋ ਗਏ ਹੌਸਟਲ ਦਾ ਉਦੋਂ ਤੋਂ ਇਹੀ ਹਾਲ ਆ ਅੰਬੇਦਕਰ ਹੌਸਟਲ ਦਾ ਇਹੀ ਹਾਲ ਆ ਕੁੜੀਆਂ ਦਾ ਹੌਸਟਲ ਅੰਬੇਦਕਰ ਹਾਂਜੀ ਜੀ ਬਲੌਕ ਐਚ ਬਲੌਕ ਸੀ ਸੀ ਸਪੋਰਟਸ ਤਿੰਨ ਵਿੰਗਾਂ ਹਾਂਜੀ ਪੂਰੇ ਹੌਸਟਲ ਚ ਇਹੀ ਹਾਲ ਆ ਇਹ ਬਹੁਤ ਪਹਿਲਾਂ ਤੋਂ ਆ ਰਹੀ ਹੈ ਅੱਜ ਅਸੀਂ ਵੀਡੀਓ ਵੀ ਬਣਾਈ ਆ ਅੱਜ ਵੀ ਆਈ ਆ ਪਰਸਨ ਇਨਸਪੈਕਸ਼ਨ ਹੋਈ ਆ ਕੱਲ ਸਾਡੇ ਜਿਹੜੇ ਸਵੇਰ ਪਰੌਠੇ ਬਣੇ ਆ ਉਹ ਖੱਟੇ ਸੀ ਤੇ ਐਂਬੂਲੈਂਸ ਸਾਡੇ ਹੌਸਟਲ ਤੇ ਚਾਰ ਵਾਰ ਹੀ ਆਈ ਤੇ ਉਸ ਤੋਂ ਬਾਅਦ ਵਿੱਚ ਅੱਜ ਅਸੀਂ ਸੁੰਡੀ ਲੈ ਕੇ ਉਹ ਡੀਨ ਮੈਡਮ ਦੇ ਟੇਬਲ ਤੇ ਪਈਆ ਹਲੇ ਤੱਕ ਵੀ ਪਲੇਟ ਜਿਹੜਾ ਮੈਂ ਸੋਚਦਾ ਉਹ ਤਰ੍ਹਾਂ ਦੇ ਖਾਣਾ ਬਸ ਕੋਈ ਨਾ ਕੋਈ ਪ੍ਰਿਆ ਮੈਨੂੰ ਦੱਸਦਾ ਜਿਹੜਾ ਖਾਣਾ ਜੇ ਸੰਤਾ ਇਹ ਲੱਗਦਾ ਵੀ ਸਾਇਦੋ ਸਸਤੇ ਪੈਸਿਆਂ ਦੇ ਵਿੱਚ ਲੈ ਆਉਂਦੇ ਆ ਉਹ ਇੰਨੀ ਜ਼ਿਆਦਾ ਜਿੰਨੀ ਜ਼ਿਆਦਾ ਉਹਦੀ ਜਾਂਚ ਕਰਨੀ ਚਾਹੀਦੀ ਹੈ ਜਾਂਚ ਨਹੀਂ ਕਰਦੇ ਹੈਗੇ ਕਿ ਉਹਦੀ ਅਸੀਂ ਇੱਥੇ ਆ ਕੇ 10 ਵਜੇ ਦੇ ਬੈਠੇ ਹਾਂ ਜਦੋਂ 11:30 ਤੱਕ ਕੋਈ ਨਹੀਂ ਆਇਆ ਹੈਗਾ ਤਾਂ ਬੱਚੇ ਸਾਰੇ ਕਿਉਂਕਿ ਲੈਕਚਰ ਛੱਡ ਕੇ ਆਏ ਸੀ ਕੁਛ ਨਹੀਂ ਖਾਧਾ ਸੀਗਾ ਸਵੇਰ ਦਾ ਅਗਰੈਸ਼ਨ ਦੇ ਵਿੱਚ ਅਸੀਂ ਨਾਰੇਬਾਜੀ ਕੀਤੀ ਉਸ ਤੋਂ ਬਾਅਦ ਮੈਡਮ ਨੇ ਸਿੱਧਾ ਜਵਾਬ ਦਿੱਤਾ ਫਿਰ ਅਸੀਂ ਡਿਪਾਰਟਮੈਂਟ ਗਏ ਅਸੀਂ ਉੱਥੇ ਜਾ ਕੇ ਵੀ ਨਾਰੇਬਾਜੀ ਕੀਤੀ ਮੈਡਮ ਇੱਧਰ ਆ ਗਈ ਜਦੋਂ ਸਾਨੂੰ ਪਤਾ ਲੱਗਿਆ ਮੈਡਮ ਇੱਧਰ ਆ ਗਈ ਅਸੀਂ ਡਿਪਾਰਟਮੈਂਟ ਦੇ ਇੱਧਰ ਮੂਵ ਕੀਤਾ ਮੈਡਮ ਫਿਰ ਉੱਧਰ ਚਲੇ ਗਈ ਜਦੋਂ ਬਾਅਦ ਵਿੱਚ ਮੈਡਮ ਆਏ ਮੈਡਮ ਉਰੇ ਆ ਗਏ ਬੱਚੇ ਅਗਰੈਸ਼ਨ 'ਚ ਸੀਗੇ ਬੱਚਿਆਂ ਨੇ ਨਾਰੇਬਾਜੀ ਸਟਾਰਟ ਕੀਤੀ मैडम ਉਧਰ ਨੂੰ ਫੇਰ ਵਾਗੇ ਬੱਚਿਆਂ ਨੇ ਘੇਰ ਕੇ ਮੈਡਮ ਨੂੰ ਇੱਥੇ ਲੈ ਕੇ ਆਂਦਾ ਸਵਾਲਾਂ ਦੇ ਜਵਾਬ ਮੰਗੇ ਉਹਦੇ ਚ ਹਲੇ ਤੱਕ ਸਾਨੂੰ ਇੱਕ ਸਵਾਲ ਦਾ ਜਵਾਬ ਮਿਲਿਆ ਉਹ ਵੀ ਥਾਣੇ ਦਾ ਕਹਿੰਦੇ ਤੁਹਾਡਾ ਜਿਹੜਾ ਟੈਂਡਰ ਆ ਉਹ ਰੱਦ ਕਰ ਦਿੱਤਾ ਜਾਊ ਇੱਕ ਸਾਡੇ ਜਿਹੜੇ ਰੇਟ ਨੇ ਖਾਣੇ ਦੇ 27 ਤੋਂ 32 ਰੁਪਏ ਕਰਤੇ ਅਸੀਂ ਉਹਦਾ ਵੀ ਕਿਹਾ ਸੀ ਵੀ ਉਹ ਪੁਰਾਣੇ ਰੇਟ ਕਿਉਂਕਿ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਅਫੋਰਡ ਨਹੀਂ ਕਰ ਸਕਦੀਆਂ ਉਹ ਤਿੰਨ ਵੇਲਿਆਂ ਦਾ ਖਾਣਾ ਨਹੀਂ ਖਾਂਦੀਆਂ ਸਿਰਫ ਦੋ ਟਾਈਮ ਦਾ ਖਾਣਾ ਖਾ ਕੇ ਪੈ ਜਾਂਦੀਆਂ ਤਾਂ ਅਸੀਂ ਉਹ ਕਿਹਾ ਸੀ ਕਿ 27 ਰੁਪਏ ਹੀ ਹੋਵੇ ਤੇ ਹੁਣ ਉਹਨਾਂ ਨੇ ਮੈਸਟਰ ਵਾਲਿਆਂ ਨੂੰ ਬੁਲਾਇਆ ਸਾਨੂੰ 10 ਵਜੇ ਦਾ ਟਾਈਮ ਦੇ ਕੇ ਸਾਨੂੰ 3:30 ਪੌਣੇ 4 ਮੈਡਮ ਮਿਲੇ ਆ ਤਾਂ ਸਾਨੂੰ ਇੰਨਾ ਕ ਜਲੀਲ ਕੀਤਾ ਜਾ ਰਿਹਾ ਮੈਂਟਲੀ ਹਰਾਸ ਕੀਤਾ ਜਾ ਰਿਹਾ ਨਹੀਂ ਅਸੀਂ ਬੀਸੀ ਕਿਉਂਕਿ ਸਾਨੂੰ ਟਾਈਮ ਇੰਨਾ ਨਹੀਂ ਦਿੱਤਾ ਸੀਗਾ ਨਾ ਇਹ ਸਾਰਾ ਡੀਨ ਦਾ ਸਾਰੇ ਜਿਹੜਾ ਪ੍ਰਸ਼ਾਸਨ ਸੀ ਸਾਡੇ ਕੋਲ ਆਇਆ ਸੀਗਾ ਮੇਰਾ ਨਾਮ ਹੈ ਜਲਫਰੀ ਸਰ ਸਾਨੂੰ ਪਿਛਲੇ ਲੰਬੇ ਸਮੇਂ ਤੋਂ ਹੋਸਟਲ ਸੰਬੰਧੀ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਸੀਗੀਆਂ ਜਿਵੇਂ ਇਸ ਵਾਰ ਇਹਨਾਂ ਨੇ ਕੀਤਾ 27 ਰੁਪਏ ਤੋਂ 32 ਰੁਪਏ ਸਿੱਧਾ 5 ਰੁਪਏ ਮੈਸ ਦੀ ਜਿਹੜੀ ਡਾਈਟ ਆ ਉਹਦੇ ਰੇਟ ਚ ਵਾਧਾ ਕਰਤਾ ਇਹਦਾ ਕੋਈ ਨੋਟਿਸ ਨਹੀਂ ਆਇਆ ਬਿਲਕੁਲ ਕਿਸੇ ਸਟੂਡੈਂਟ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ ਇਹ ਤੁਸੀਂ ਦੇਖੀਏ ਪਹਿਲਾਂ ਤਾਂ 27 ਰੁਪਏ 'ਚ ਰੋਟੀ ਹੈ ਕਹਿੰਦੇ ਵੀ 32 ਰੁਪਏ ਕਰਕੇ ਅਸੀਂ ਕੁਆਲਿਟੀ ਵਧਾਵਾਂਗੇ ਮਤਲਬ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਹੈ ਵੀ 27 ਰੁਪਏ 'ਚ ਪਹਿਲਾਂ ਹੀ ਕੁਆਲਿਟੀ ਨਹੀਂ ਸੀ ਦੇ ਰਹੇ ਆ ਆਪ ਮੰਨ ਰਹੇ ਆ ਦੂਜੀ ਗੱਲ ਜਿਹੜੀ 5 ਰੁਪਏ ਇਹਨਾਂ ਨੇ ਵਿਦਿਆਰਥੀਆਂ ਲਈ ਤਾਂ ਪੀਸਾ ਵੀ ਮਹਿੰਗਿਆ ਹੋ ਰਹੀਆਂ ਉਹਨਾਂ ਦੇ ਹੋਰ ਖਰਚੇ ਵੀ ਵੱਧ ਰਹੇ ਆ ਇਹਦਾ ਕੰਪਨਸੇਸ਼ਨ ਸਰਕਾਰਾਂ ਕਰਨ ਇਹਦਾ ਕੰਪਨਸੇਸ਼ਨ ਯੂਨੀਵਰਸਿਟੀ ਪਰਿਸ਼ਾਦਨ ਕਰੇ ਵਿਦਿਆਰਥੀ ਦਾ ਕੰਪਨਸੇਸ਼ਨ ਕਿਉਂ ਕਰਨਾ ਇਦੇ ਚ ਇਹ ਗੱਲ ਵੀ ਆ ਅੱਜ ਵੀ ਬਹੁਤ ਸਾਰੇ ਵਿਦਿਆਰਥੀ ਉਹ ਆ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਸੀ ਜਾਣਦੇ ਆ ਜਿਹੜੇ ਇੱਕ ਸਮਾਂ ਰੋਟੀ ਵੀ ਨਹੀਂ ਖਾਂਦੇਗੇ ਕਿਉਂਕਿ ਡਾਈਟ ਲਗਾਤਾਰ ਮਹਿੰਗੀ ਹੋ ਰਹੀ ਆ 35 ਰੁਪਏ ਇੱਕ ਸਮਾਂ ਰੋਟੀ ਖਾ ਕੇ ਪੂਰਾ ਨਹੀਂ ਪੈਂਦਾ ਅਸੀਂ ਵੀ ਜਾਣਦੇ ਆ ਇੰਨੀ ਮਹਿੰਗਾਈ ਦਾ ਸਮਾਂਗਾ ਇਦੋਂ ਬਿਨਾ ਵੀ ਸਾਡੇ ਹੋਸਟਲ ਦੀਆਂ ਬਹੁਤ ਸਾਰੀਆਂ ਦਿੱਕਤਾਂ ਜਿਵੇਂ ਅਸੀਂ ਦੇਖ ਲਈਏ ਵੀ ਜਿਹੜੇ ਕਮਰੇ ਆ ਉਹਦੇ 'ਚ ਅਸੀਂ 2-2 ਬਿਲਕੁਲ ਔਕੇ ਅਡਜਸਟ ਕਰਦੇ ਆ ਜਦੋਂ ਸਾਡੇ ਕੋਲ ਇਕਵਲ ਮਾਰੀ ਆ ਕਿਉਂਕਿ ਨਵੇਂ ਹੋਸਟਲਾਂ ਦੇ ਉਤਾਰੀ ਵਾਲੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਗ੍ਰਾਂਟ ਆਉਂਦੀ ਆ ਗ੍ਰਾਂਟ ਮੁੜ ਜਾਂਦੀ ਆ ਪਰ ਇਹ 'ਚ ਕੋਈ ਕਾਰਵਾਈ ਨਹੀਂ ਕਰਦੇ ਤੇ ਕੁੜੀਆਂ 2-2 ਬੈੱਡ ਤੇ 4-4 ਰਹਿਣ ਲਈ ਮਜਬੂਰ ਕਰਦੇ ਆ ਬੈੱਡ ਤੱਕ ਨਹੀਂ ਦਿੰਦੇ ਕੋਈ ਅਲਮਾਰੀ ਨਹੀਂ ਦਿੰਦੇ ਇਹ ਸਾਡਾ ਮਸਲਾ ਹੈਗਾ ਇਸ ਤੋਂ ਬਿਨਾ ਹੋਸਟਲ 'ਚ ਸਫਾਈ ਵਾਸ਼ਰੂਮਾਂ ਦੀ ਲਗਾਤਾਰ ਬਲਾਕੇਜ ਆ ਵਾਸ਼ਬੇਸਿਨ ਲਗਾਤਾਰ ਬਲੌਕ ਹੁੰਦੇ ਆ ਕੱਲ ਡੀਪਰ ਤੋਂ ਡੀਨ ਮੈਮ ਆਉਂਦੇ ਆ ਇਨਸਪੈਕਸ਼ਨ ਲਈ ਇੱਕ ਵਾਸ਼ਰੂਮ ਦੇਖ ਇਹ ਸਾਡੇ ਹੋਸਟਲ 'ਚ ਦਾ ਰੀਡਿੰਗ ਰੂਮ ਆ ਇੰਨੀ ਸਫੋਕੇਸ਼ਨ ਆ ਉੱਥੇ ਉੱਥੇ ਏਸੀ ਦਾ ਕੋਈ ਪ੍ਰਬੰਧ ਨਹੀਂ ਵੈਂਟੀਲੇਸ਼ਨ ਦਾ ਕੋਈ ਪ੍ਰਬੰਧ ਨਹੀਂ 10 ਮਿੰਟ ਖੜ੍ਹਾ ਨਹੀਂ ਜਾਂਦਾ ਉੱਥੇ ਪੜਨਾਂ ਦਾ ਬਹੁਤ ਦੂਰ ਦੀ ਗੱਲ ਆ ਨਾ ਸਾਰੇ ਹੋਸਟਲ 'ਚ ਵਾਈਫਾਈ ਦਾ ਪ੍ਰਬੰਧ ਆ ਵਾਟਰ ਕੋਪੂਰ ਕਰਦੇ ਆ ਬੈੱਡ ਤੱਕ ਨਹੀਂ ਦਿੰਦੇ ਕੋਈ ਅਲਮਾਰੀ ਨਹੀਂ ਦਿੰਦੇ ਇਹ ਸਾਡਾ ਮਸਲਾ ਹੈਗਾ ਇਦੋਂ ਬਿਨਾ ਹੋਸਟਲ 'ਚ ਸਫਾਈ ਵਾਸ਼ਰੂਮਾਂ ਦੀ ਲਗਾਤਾਰ ਬਲਾਕੇਜ ਆ ਵਾਸ਼ਬੇਸਿਨ ਲਗਾਤਾਰ ਬਲੌਕ ਹੁੰਦੇ ਆ ਕੱਲ ਡੀਪਰ ਤੋਂ ਡੀਨ ਮੈਮ ਆਉਂਦੇ ਆ ਇਨਸਪੈਕਸ਼ਨ ਲਈ ਇੱਕ ਵਾਸ਼ਰੂਮ ਦੇਖਦੇ ਆ ਦੂਜਾ ਵਾਸ਼ਰੂਮ ਅੰ ਦੇ ਸਾਡੇ ਹੋਸਟਲ ਦਾ ਰੀਡਿੰਗ ਰੂਮ ਆ ਇੰਨੀ ਸਫੋਕੇਸ਼ਨ ਆ ਉਥੇ ਉਥੇ ਏਸੀ ਦਾ ਕੋਈ ਪ੍ਰਬੰਧ ਨਹੀਂ ਵੈਂਟੀਲੇਸ਼ਨ ਦਾ ਕੋਈ ਪ੍ਰਬੰਧ ਨਹੀਂ 10 ਮਿੰਟ ਖੜ੍ਹਾ ਨਹੀਂ ਜਾਂਦਾ ਉਥੇ ਪੜਨਾ ਤਾਂ ਬਹੁਤ ਦੂਰ ਦੀ ਗੱਲ ਆ ਨਾ ਸਾਰੇ ਹੋਸਟਲ 'ਚ ਵਾਈਫਾਈ ਦਾ ਪ੍ਰਬੰਧ ਆ ਵਾਟਰ ਕੁਲਰ ਆ 650 ਦੀ ਕੈਪੈਸਿਟੀ ਆ ਹੋਸਟਲ ਦੀ ਇੱਕ ਵਾਟਰ ਕੁਲਰ ਆ ਉਹਦੇ 'ਚ ਵੀ ਟੰਗਣਾ ਪੂਰਾ ਪਾਣੀ ਨਹੀਂ ਆਉਂਦਾ ਅਸੀਂ 1 ਲੀਟਰ ਦੀ ਬੋਤਲ ਭਰਨੀ ਹੋਵੇ ਅੱਧਾ ਅੱਧਾ ਘੰਟਾ ਸਾਨੂੰ ਉਥੇ ਲੱਗ ਕੇ ਜਾਂਦਾ ਇਹ ਸਾਰੇ ਮਸਲੇ ਤੇ ਅਸੀਂ ਦੋ ਦਿਨਾਂ ਤੋਂ ਪਿੱਛਾ ਤਿੱਖਾ ਸੰਘਰਸ਼ ਵਿੱਢਿਆ ਹੋਇਆ ਸੀ ਪਹਿਲਾਂ ਅਸੀਂ ਵਾਰਡਨ ਮੈਮ ਦਾ ਘਰ ਘੇਰਦੇ ਆ ਉੱਥੇ ਅਸੀਂ ਉਹਨਾਂ ਤੋਂ ਸਵਾਲ ਕਰਦੇ ਆ ਉੱਥੇ ਸਾਨੂੰ ਇੱਕ ਦਿਨ ਦਾ ਸਮਾਂ ਦਿੰਦੇ ਆ ਵਰਕਿੰਗ ਆਰ 5 ਘੰਟੇ ਤੱਕ ਅਸੀਂ ਉਹਨਾਂ ਦਾ ਉਡੀਕ ਕਰਦੇ ਆ ਵੀ ਕੋਈ ਕੰਮ ਹੋਊਗਾ ਹੋਊਗਾ ਵਿਦਿਆਰਥੀਆਂ ਦੇ ਦਬਾਅ ਸਦਕਾ ਜਦੋਂ ਅਸੀਂ 1 ਵਜੇ ਦੀ ਕਾਲ ਦੇ ਦਿੰਦੇ ਆ ਵੀ 7 ਵਜੇ ਅਸੀਂ ਮਾਰਚ ਕਰਾਂਗੇ ਉਦੋਂ ਬਾਅਦ ਇਹ ਪ੍ਰਸ਼ਾਸਨ ਜਿਹੜਾ ਹਰਕਤ ਚ ਆਉਂਦਾ ਮੀਟਿੰਗਾਂ ਕਰਦਾ ਸਫਾਈਆਂ ਹੋਈਆਂ ਸ਼ੁਰੂ ਹੁੰਦੀਆਂ ਪਰ ਪੱਕਾ ਪ੍ਰਬੰਧ ਕੋਈ ਵੀ ਨਹੀਂ ਕਰਦਾ ਇਸ ਲਈ ਵਿਦਿਆਰਥੀ ਰੋਜ਼ ਆ ਕੇ ਕੱਲ੍ਹ ਸ਼ਾਮ ਨੂੰ ਮਾਰਚ ਕਰਦੇ ਆ ਫਿਰ ਮਾਰਚ ਹੁੰਦਾ ਉੱਥੇ ਵੀ ਸਾਨੂੰ ਅਥਾਰਟੀ ਮਿਲਦੀ ਨਹੀਂ ਅਸੀਂ ਉਦੋਂ ਬਾਅਦ ਵਾਪਸ ਆਉਂ ਇਹਨਾਂ ਨੂੰ ਸਵਾਲ ਕਰਨਾ ਆਏ ਸੀ ਮਿਲਣ ਆਏ ਸੀਗੇ ਉੱਥੋਂ ਜਿਹੜਾ ਪ੍ਰਸ਼ਾਸਨ ਦਾ ਰਵਈਆ ਇੰਨਾ ਬੁਰਾ ਸੀਗਾ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਹੁਣ ਮਿਲਿਆ ਇਹ ਉੱਥੋਂ ਸਾਡੇ ਨਾਰਿਆਂ ਅਸੀਂ ਸਾਡਾ ਵਿਦਿਆਰਥੀਆਂ ਦਾ ਰੋ ਹੈ ਇਹ ਗੁੱਸਾ ਨਾਰਿਆਂ ਦੇ ਰੂਪ ਜਿਹੜਾ ਅਸੀਂ ਪ੍ਰਗਟ ਕਰਦੇ ਆ ਜਿਹੜਾ ਕੱਲ ਵੀ ਇਹਨਾਂ ਨੇ ਉੱਥੇ ਇਨਸਪੈਕਸ਼ਨ ਵੇਲੇ ਵੀ ਕਿਹਾ ਵੀ ਨਾਰਿਆਂ ਨੂੰ ਸਿੱਧਾ ਇਹਨਾਂ ਨੇ ਬਕਵਾਸ ਕਿਹਾ ਨਾਰੇ ਲਾਉਣਾ ਸਾਡਾ ਜਮਹੂਰੀ ਹੱਕ ਹੈਗਾ ਅਸੀਂ ਜਿੱਥੇ ਸਾਡਾ ਮਸਲਾ ਸੀ ਉੱਥੇ ਬੋਲਾਂਗੇ ਅਸੀਂ ਉੱਥੇ ਨਾਰੇ ਮਾਰਾਂਗੇ ਪਰ ਇਹ ਇਹਨਾਂ ਨੂੰ ਇਹ ਬਕਵਾਸ ਲੱਗਦੀ ਆ ਅੱਜ ਵੀ ਨਾਰਿਆਂ ਤੋਂ ਭੱਜੇ ਆ ਇੱਥੋਂ ਆਫਿਸ ਤੋਂ ਇਹ ਭੱਜੇ ਆ ਉਥੇ ਗਰਾਊਂਡ ਤੱਕ ਜਾਂਦੇ ਆ ਵਿਦਿਆਰਥੀ ਘੇਰ ਕੇ ਵਾਪਸ ਲੈ ਕੇ ਆਉਂਦੇ ਆ ਤੇ ਹਲੇ ਤੱਕ ਸਾਡਾ ਜਿਹੜਾ ਮਸਲਾ ਇਹ ਅਸੀਂ ਟੈਂਡਰ ਇਥੋਂ ਕੈਨਸਲ ਇਹਨਾ ਕਹਿਤਾ ਹੈਗਾ ਉਦੋਂ ਬਿਨਾ ਮੈਸ ਡਾਈਟ ਅਸੀਂ 27 ਰੁਪਏ ਸਾਡੀ ਮੰਗ ਅਕੇ ਹੋਵੇ ਜਿਹੜੇ ਬਾਕੀ ਸਾਰੇ ਮਸਲੇ ਆ ਉਹ ਵੀ ਸਾਡੇ ਮਸਲੇ ਜਿਹੜੇ ਤੁਰੰਤ ਹੱਲ ਕੀਤੇ ਜਾਣ ਜੇ ਨਹੀਂ ਹੁੰਦਾ ਤਾਂ ਵਿਦਿਆਰਥੀ ਇਦੂ ਬਾਦ ਦੂਜੇ ਹੋਸਟਾਂ 'ਚ ਵੀ ਕਿਉਂਕਿ ਸਾਰੇ ਸੇਮ ਮਸਲੇ ਆ ਅਸੀਂ ਸਾਰੇ ਦੂਜੇ ਹੋਸਟਾਂ ਤੋਂ ਵੀ ਇਕੱਠੇ ਹੋ ਕੇ ਟਿੱਕਾ ਸੰਘਰਸ਼ ਕਰਾਂਗੇ ਨਹੀਂ ਵੀ ਟੂ ਇਨਕਲੂਡ ਰਿਸੋਲਵ ਦ ਇਸ਼ੂਜ਼ ਦੈਟਸ ਆਲ ਅਥਾਰਟੀ ਸਾਰੀਆਂ ਬੈਠੀਆਂ ਤੁਹਾਡੇ ਸਾਹਮਣੇ ਸਾਰੀ ਨਹੀਂ ਬਲਕਿ ਵੇ ਬਾਈਟ ਦੇਣਾ ਹੀ ਨਹੀਂ ਚਾਹ ਰਹੀ ਬਿਕੋਜ਼ ਯੂ ਟ੍ਰਾਈ ਟੂ ਸੀ ਬੱਚਿਆਂ ਦੇ ਇਸ਼ੂ ਤੇ ਬੋਲਣਾ ਨਹੀਂ ਚਾਹਦੇ ਤੁਸੀਂ ਕੋਈ ਕੁਐਸਚਨ ਪੁੱਛੋਗੇ ਤਾਂ ਦੱਸਾਂ ਜੀ ਕੁਝ ਨਾ ਥੋੜਾ ਨਾਮ ਪੁੱਛਣਾ ਆਪਣਾ ਨਾਮ ਦੱਸ ਸਕਦੇ ਜੀ ਇਫ ਯੂ ਹੈਵ ਕਮ ਇਫ ਯੂ ਹੈਵ ਕਮ ਨਾਮ ਨਹੀਂ ਦੱਸ ਸਕਦੇ ਤੁਹਾਨੂੰ ਮੈਂ ਪੁੱਛ ਰਿਹਾ ਨਹੀਂ ਬੇਸਿਕਲੀ ਐਟ ਦ ਮੋਮੈਂਟ ਆਈ ਏਮ ਨਾਟ ਇਨ ਅ ਪੋਜੀਸ਼ਨ ਟੂ ਕਮੈਂਟ ਬਿਕੋਜ਼ ਆਈ ਏਮ ਟ੍ਰਾਈਂਗ ਟੂ ਰਿਜ਼ੋਲਵ ਦਿਸ ਆਈ ਵੁੱਡ ਡੈਫੀਨਿਟਲੀ In what capacity I have you come to ask me? That is an issue. I would not like to comment on anything. Not at all. Because, we are trying, we are holding a meeting for that reason. We are doing that. That is also an issue because I have just taken the charge in the last 10 days. I came on 18th. बहुत ही नहीं है बट वट एवर इज देयर वी ट्राइंग टू लुक इन टू इट आई एम ट्राइंग टू रीच आउटेंट बिकॉज नहीं कर पाऊंगी प्लीजी प्लीज डू नॉट आई विमेंट आई नो वट इज द रीजन सिटिंग I will not like to say anything until I am able to resolve it. Yes, yes. We, I visited the hostel day before also. But I would not to, like to quit. Even our madam had visited the hostel, Dean Academy. But we are trying to resolve the issue also. No, we can't, I cannot say at the moment, because something else is also coming up in this, that it is not from the mess alone. It has to be something else it's there is something behind it so at the moment i will yeah, not like it uh, obviously, uh, that has to be seen because i just took the charge in the last 10 days and why these things were not resolved earlier has to be seen uh -huh. i have been to the i visited number of all the hostels. ambedkar hospital They are saying yeah the

एंड एट दसू भी पानी जी माता जूको वाला हॉस्टल जो इशू रिजोल्व करने की इच्छा ना होंगी तो इशू भी रिजोल्व नहीं होंगे दो दिन लगा के हूँ ये गल् सामने आ रही भी रिजोल्व करने की कोशिश कर रही बट आई विल नॉट लाइक टू कमेंट ऑन एनीथिंग बिकॉज देर कुड भी समथिंग बिहेंड इड विच द मोमेंट आई डोंट नोट